ਤੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜਾ ਅ, ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਗਵਾਲ ਮੰਡੀ ਚੌਂਕ ਦੇ ਵਿੱਚ ਮਨਦੀਪ ਸਿੰਘ ਉਰਫ ਕਾਲੀ ਦਾ ਘਰ ਜਿਹੜਾ ਢਹਿ ਢੇਰੀ ਕੀਤਾ ਗਿਆ। ਉਧਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਅ, ਦੱਸਿਆ ਗਿਆ ਕਿ ਜਿਹੜਾ ਮਨਦੀਪ ਸਿੰਘ ਕਾਲੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਸੀ। ਤਸਵੀਰਾਂ ਤੁਹਾਨੂੰ ਉਹ ਘਰ ਦੀਆਂ ਦਿਖਾਵਾਂਗੇ ਤੇ ਮਨਦੀਪ ਸਿੰਘ ਕਾਲੀ ਦੀਆਂ ਜਿਹੜੇ ਘਰ ਦੀਆਂ ਤਸਵੀਰਾਂ ਨੇ। ਅੱਜ ਪੀਲਾ ਪੰਜਾ ਚਲਾਇਆ ਗਿਆ ਤੇ ਸਰਕਾਰ ਵੱਲੋਂ ਤੇ ਜਿਹੜਾ ਘਰ ਜਿਹੜਾ ਢਹਿ ਢੇਰੀ ਕੀਤਾ ਗਿਆ। ਪਰਿਵਾਰ ਸਾਡੇ ਨਾਲ ਮੌਜੂਦ ਹੈ। ਅ, ਭੈਣ ਜੀ, ਕੀ ਨਾਮ ਜੀ ਤੁਹਾਡਾ?
ਲਖਵਿੰਦਰ ਕੌਰ।
ਲਖਵਿੰਦਰ ਜੀ, ਕੀ ਕਹਿਣਾ ਚਾਹੋ, ਕਦੋਂ ਤੋਂ ਤੁਹਾਡਾ ਬੇਟਾ ਜਿਹੜਾ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਿਆ ਹੈ?
ਦਸ ਬਾਰਾਂ ਸਾਲ ਤੋਂ ਨਸ਼ਾ ਕਰਦਾ ਸੀ। ਅਸੀਂ ਬਹੁਤ ਸਮਝਾਇਆ ਨਸ਼ਾ ਨਾ ਕਰੇ, ਮਾੜਿਆਂ ਮੰਦਿਆਂ ਦੀ ਸਟੈਟੀ 'ਚ ਬਹਿ ਗਿਆ। ਸਾਨੂੰ ਨਹੀਂ ਪਤਾ ਕਿੱਥੇ ਰਹਿੰਦਾ ਕਿੱਥੇ ਨਹੀਂ, ਸਾਡਾ ਅਸੀਂ ਤਾਂ ਘਰੋਂ ਬੇਦਖਲ ਕੀਤਾ ਹੈ।
ਜਦੋਂ ਅੱਜ ਅ, ਪ੍ਰਸ਼ਾਸਨ ਵੱਲੋਂ ਜਿਹੜਾ ਤੁਹਾਡਾ ਘਰ ਢਹਿ ਢੇਰੀ ਕੀਤਾ ਗਿਆ, ਉਸ ਤੋਂ ਪਹਿਲਾਂ ਤੁਹਾਨੂੰ ਸੂਚਨਾ ਦਿੱਤੀ ਗਈ, ਜਿੱਦਾਂ ਤੁਹਾਡੇ ਨਾਲ ਗੱਲਬਾਤ?
ਸੂਚਨਾ ਨਹੀਂ ਦਿੱਤੀ ਗਈ। ਮੈਂ ਤਾਂ ਕੋਠੀ ਕਿਸੇ ਮੈਡਮ ਦਾ ਖਾਣਾ ਬਣਾਉਣੀ, ਮੈਂ ਤਾਂ ਕੋਠੀ ਗਈ ਸਾਂ।
ਤੇ ਜੇ ਮੈਂ ਪਰਿਵਾਰ ਦੀ ਗੱਲ ਕਰਾਂ, ਪਰਿਵਾਰ 'ਚ ਕੌਣ ਕੌਣ ਰਹਿੰਦਾ ਤੁਹਾਡੇ?
ਦੋ ਮੇਰੀਆਂ ਪੋਤਰੀਆਂ ਨੇ, ਉਹਦੀਆਂ ਕਾਲੀ ਮਨਦੀਪ ਦੀਆਂ ਕੁੜੀਆਂ ਤੇ ਮੇਰੇ ਘਰ ਵਾਲਾ ਤੇ ਮੈਂ।
ਤੇ ਮਨਦੀਪ ਸਿੰਘ ਇਸ ਟਾਈਮ ਕਿੱਥੇ ਗਿਆ?
ਸਾਨੂੰ ਪਤਾ ਨਹੀਂ ਕਿੱਥੇ ਰਹਿੰਦਾ।
ਤੇ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ, ਕਿਉਂਕਿ ਮਨਦੀਪ ਸਿੰਘ ਤੇ ਤੁਹਾਡੇ ਘਰ ਤੋਂ ਗਾਇਬ ਹੈ, ਲੇਕਿਨ ਤੁਸੀਂ ਪਰਿਵਾਰ ਜਿਹੜਾ ਛੋਟੀਆਂ ਕੁੜੀਆਂ ਵੀ ਸਾਂਭ ਰਹੇ ਜੇ, ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੋ ਕਹਿੰਦੇ ਕਿ ਸਾਨੂੰ ਨਾ ਕੋਈ ਨੋਟਿਸ ਆਇਆ, ਨਾ ਸਾਨੂੰ ਕੋਈ ਪਤਾ ਲੱਗਾ। ਬਸ ਸਾਡਾ ਇਹ ਦੋ ਨੰਬਰ ਦਾ ਘਰ ਨਹੀਂ, ਅਸੀਂ ਮਿਹਨਤਾਂ ਕਰਕੇ ਕੋਠੀਆਂ 'ਚ ਅਸੀਂ ਘਰ ਬਣਾਇਆ। ਜੇ ਦੋ ਨੰਬਰ ਦਾ ਘਰ ਹੁੰਦਾ ਤੇ ਕੋਠੀ ਨਾ ਪਈ ਹੁੰਦੀ। ਸਾਡਾ ਤਾਂ ਮਾੜੀ ਜਿਹੀ ਕੱਖਾਂ ਦੀ ਕੁੱਲੀ।
ਹਾਂਜੀ ਭਾਈ, ਤੁਹਾਡਾ ਕੀ ਨਾਮ?
ਰਾਜਕੁਮਾਰ।
ਰਾਜਕੁਮਾਰ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡਾ ਬੱਚੇ ਨਾਲ ਕੋਈ ਲੈਣ ਦੇਣ ਨਹੀਂ ਹੈ, ਕੋਈ ਬੇਦਖਲ ਕੀਤਾ ਵਾ, ਲੇਕਿਨ ਅੱਜ ਸਰਕਾਰ ਵੱਲੋਂ ਜਿਹੜਾ ਪੀਲਾ ਪੰਜਾ ਚ ਗਿਆ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਗਲਤ ਕੀਤਾ, ਨਾ ਕੋਈ ਨੋਟਿਸ ਦਿੱਤਾ ਨਾ ਕੁਛ। ਸਾਨੂੰ ਢਾਉਣ ਵਾਸਤੇ ਫਰਜ਼ ਬਣਦਾ ਸੀ ਦੱਸਣਾ ਸਾਨੂੰ ਹਫ਼ਤਾ ਪਹਿਲੇ ਆਣ ਕੇ ਜਾਂ ਦੋ ਦਿਨ ਪਹਿਲਾਂ। ਅਸੀਂ ਤਾਂ ਦਿਹਾੜੀ ਡੱਪੇ ਦਾ ਕੰਮ ਕਾਰ ਤੇ ਗਏ ਆਪਣੇ ਬਾਅਦ 'ਚ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਘਰ ਤੁਹਾਡਾ ਢਹਿ ਢੇਰੀ ਕਰ ਦਿੱਤਾ ਹੈਗਾ, ਤੁਸੀਂ ਮਜ਼ਦੂਰੀ ਕਰਦੇ ਹੋ, ਮਿਹਨਤ ਕਰਕੇ ਆਪਣਾ ਘਰ ਜਿਹੜਾ ਬਣਾਇਆ ਸੀ, ਹੁਣ ਛੋਟੀਆਂ ਬੱਚੀਆਂ ਉਹ ਮਨਦੀਪ ਦੀਆਂ, ਉਹ ਵੀ ਤੁਸੀਂ ਪਾਲ ਰਹੇ ਜੇ, ਲੇਕਿਨ ਕਿੰਨਾ ਕੁ ਔਖਾ ਗੁਜ਼ਾਰਾ ਕਰਨਾ ਪਏਗਾ ਹੁਣ ਤੁਹਾਨੂੰ?
ਔਖਾ ਕਿ ਹੁਣ ਵੀ ਦਿਹਾੜੀ ਡੱਪੇ ਵਿੱਚ ਜਿਸ ਤਰ੍ਹਾਂ ਕੰਮ ਕਾਰ ਤੇ ਜਾਵਾਂਗੇ ਬਾਹਰ, ਮੰਗਰ ਵੀ ਧਿਆਨ ਰਹੇਗਾ, ਬੂਹਾ ਖੁੱਲ੍ਹਾ ਰਹਿਣਾ ਏ ਸਾਰਾ ਕੁਛ। ਚਲੋ ਅੱਗੇ ਮਾੜਾ ਮੋਟਾ ਢੋ ਕੇ ਵੀ ਚਲੇ ਜਾਈਦਾ ਕੰਮ ਕਾਰ ਤੇ ਦਿਹਾੜੀਆਂ ਤੇ, ਹੁਣ ਕੁੜੀਆਂ ਇਹ ਵੀ ਵਿਚਾਰੀਆਂ ਨਾਲ।
ਜਦੋਂ ਅ, ਅ, ਪੰਜਾ ਲਿਆਂਦਾ ਗਿਆ, ਪੀਲਾ ਪੰਜਾ ਚਲਾਉਣ ਤੋਂ ਪਹਿਲੇ ਤੁਹਾਡੇ ਮੁਹੱਲੇ ਵਾਲਿਆਂ ਨੇ ਜਾਂ ਤੁਸੀਂ ਵਿਰੋਧ ਕੀਤਾ ਵੀ ਜਿਹੜਾ ਘਰ, ਕਿਉਂਕਿ ਕਾਲੀ ਇੱਥੇ ਰਹਿੰਦਾ ਨਹੀਂ ਹੈ, ਤੁਸੀਂ ਘਰ ਨਾ ਢਾਓ?
ਨਹੀਂ, ਮੁਹੱਲੇ ਦੇ ਪ੍ਰਧਾਨਾਂ ਨੇ ਸਾਰਿਆਂ ਨੇ ਕੀਤਾ ਵਿਰੋਧ। ਮੁਹੱਲੇ ਦੇ ਪ੍ਰਧਾਨ ਉਹਨਾਂ ਨੇ, ਮ- ਅਮਨ ਦਰਵਾੜ ਵਗੈਰਾ ਨੇ ਕਿਹਾ ਵਾ, ਉਹਨਾਂ ਨੇ ਕਿਹਾ ਗਲਤ ਗੱਲ ਹੈ ਜਿਹੜੀ ਹੈ, ਤਾਂ ਕਰਕੇ ਅਸੀਂ ਤਾਂ ਮਾੜਾ ਮੋਟਾ ਗੁਜ਼ਾਰਾ ਹੀ ਕਰਨ ਡੇ ਹਾਂ।
ਜੀ, ਇਹ ਸੀ ਮਨਦੀਪ ਸਿੰਘ ਦੇ ਕਾਲੀ ਜਿਹੜਾ ਉਰਫ ਕਾਲੀ ਹੈ, ਉਹਨਾਂ ਦੇ ਮਾਪਿਆਂ ਵੱਲੋਂ ਜਿਹੜਾ ਦੱਸਿਆ ਗਿਆ ਕਿ ਮਨਦੀਪ ਸਿੰਘ ਕਾਲੀ ਨਾਲ ਸਾਡਾ ਕੋਈ ਵੀ ਲੈਣ ਦੇਣ ਨਹੀਂ ਹੈਗਾ, ਉਹ ਕਾਫੀ ਦੇਰ ਤੋਂ ਜਿਹੜਾ ਘਰ ਨਹੀਂ ਆ ਰਿਹਾ, ਲੇਕਿਨ ਅੱਜ ਜਿਹੜਾ ਅ, ਸਰਕਾਰ ਵੱਲੋਂ ਜਿਹੜਾ ਪੀਲਾ ਪੰਜਾ ਚਲਾਇਆ ਗਿਆ ਬਿਲਕੁਲ ਗਲਤ ਹੈ, ਕਿਉਂਕਿ ਸਾਨੂੰ ਪਹਿਲਾਂ ਸੂਚਨਾ ਦੇਣੀ ਚਾਹੀਦੀ ਸੀ। ਕੈਮਰਾਮੈਨ ਕਰਨ ਦੇ ਨਾਲ ਅਮਨਦੀਪ ਸਿੰਘ, Prime Punjab seven, ਅੰਮ੍ਰਿਤਸਰ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਤਹਿਤ ਜਿਹੜੇ ਕਾਫੀ ਅ, ਬਰਾਮਦਗੀਆਂ ਵੱਡੀਆਂ ਹੋਈਆਂ, ਬਹੁਤ ਸਾਰੇ ਸਮਗਲਰ, ਪੈਡਲਰ, ਸਪਲਾਇਰ ਸਾਰੇ ਫੜੇ ਗਏ ਆ।
ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਵੀ ਦੋ ਸੌ ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ 'ਚ। ਇਸ ਤੋਂ ਇਲਾਵਾ ਜਿਹੜਾ ਇਲ ਗੋਟਨ ਮਨੀ ਨਾਲ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ। ਤਾਂ ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆ। ਮਨਦੀਪ ਏਲੀਅਸ ਕਾਲੀ ਜਿਹੜਾ ਹੈਗਾ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਅੱਠ ਮੁਕੱਦਮੇ ਤੇ ਇੱਕ ਪ੍ਰੀਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਿਆ ਹੈ। ਔਰ ਇਹ ਸਾਰੇ ਮੁਕੱਦਮੇ ਜਿਹੜੇ ਐਨ ਡੀ ਪੀ ਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮੁਕੱਦਮੇ 'ਚ ਭੱਜਿਆ ਵੀ ਹੋਇਆ ਹੁਣ। ਤੇ ਜੇ ਇਹਦੀ ਪਿਛੋਕੜ ਦੇ ਵਿੱਚ ਝਾਤੀ ਮਾਰੀ ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਦੋ ਹਜ਼ਾਰ ਪੰਦਰਾਂ। ਉਸ ਤੋਂ ਬਾਅਦ ਅਠਾਰਾਂ ਚ, ਉੱਨੀ ਚ, ਵੀਹ ਚ ਇਸ ਤਰ੍ਹਾਂ ਮੁਕੱਦਮੇ ਜਿਹੜੇ ਅੱਠ ਦਰਜ ਹੋਏ ਆ। ਸੋ ਮੈਂ ਇਹਦੇ 'ਚ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦਾ ਆਰਡਰ ਕੀਤਾ ਗਿਆ, ਉਹਦੇ ਉਹਨੂੰ ਅਸੀਂ ਪੁਲਿਸ ਇਮਦਾਦ ਮੰਗੀ ਗਈ ਸਾਡੇ ਵੱਲੋਂ, ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ, ਸੋ that ਸਾਡੇ ਸਮਾਜ 'ਚ ਇੱਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ, ਉਹਨਾਂ ਦਾ ਅੰਜਾਮ ਕੀ ਹੁੰਦਾ, ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ। ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਇੱਕ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ 'ਚ ਹੀ ਲੈਂਡ ਅਪ ਕਰਦਾ। ਸੋ ਮੈਂ ਹਾਂਜੀ
ਸਰ ਜੀ ਸਰ, ਇਹ ਪ੍ਰਾਪਰਟੀ ਕਦੋਂ ਬਣੀ ਸੀ ਤੇ ਕਿਹਦੇ ਨਾਂ ਤੇ ਹੈਗੀ ਜੀ?
ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ, ਕਿਉਂਕਿ ਉਹ ਉਹਨਾਂ ਦਾ ਆਰਡਰ ਹੈ। ਮੇਰੇ ਵੱਲੋਂ ਕੋਈ, ਅਸੀਂ ਤਾਂ ਪੁਲਿਸ ਹੈਲਪ ਦੇਣ ਆਏ ਹਾਂ ਤੇ ਇੱਕ ਮੈਸੇਜ ਦੇਣ ਆਏ ਹਾਂ। ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ, ਮੈਂ ਤੁਹਾਨੂੰ ਫੇਰ ਕਲੀਅਰ ਕਰਦਾ, ਉਹ ਕਾਰਪੋਰੇਸ਼ਨ ਜਿਹੜੇ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਨ ਪੁਲਿਸ ਹੈਲਪ ਮੰਗੀ ਜਾਂਦੀ, ਉਹ ਜੋ ਅਸੀਂ ਮੁਹੱਈਆ ਕਰਾਉਂਦੇ ਹਾਂ। ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ।
ਸਰ, ਇਹ ਕਦੋਂ ਤੋਂ ਕੰਮ ਕਰ
ਸਰਕਾਰੀ ਜਿਹੜਾ ਆ ਗ੍ਰਿਫਤਾਰ ਕੀਤਾ ਕਿ ਜ- ਅਹ ਫਰਾਰ ਹੈ?
ਇਹ ਭੱਜਿਆ ਹੋਇਆ ਜੀ ਕੇਸਾਂ 'ਚ, ਪਹਿਲੇ ਬਹੁਤ ਸਾਰੇ ਕੇਸਾਂ 'ਚ ਗ੍ਰਿਫਤਾਰ ਹੋ ਚੁੱਕਾ ਸੀ, ਹੁਣ ਇਹ ਭਗੌੜਾ ਇਸ ਟਾਈਮ।
ਸਰ, ਇਹ ਕਦੋਂ ਤੋਂ ਕੰਮ ਕਰ ਰਿਹਾ, ਕਿਹੜੇ ਕਿਹੜੇ ਇਲਾਕਿਆਂ 'ਚ ਸਰਗਰਮ ਸੀ?
ਦੇਖੋ, ਦੋ ਹਜ਼ਾਰ ਪੰਦਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਉੱਨੀ ਜਨਵਰੀ ਨੂੰ। ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਜ਼ਿਆਦਾ ਮੁਕੱਦਮੇ ਇੱਥੇ ਹੈਗੇ ਆ, ਜਿਹੜਾ ਲੋਕਲ ਇਹਦਾ ਰਿਹਾਇਸ਼ੀ ਥਾਣਾ ਹੈ। ਫਿਰ ਸਤਾਰਾਂ ਸੋਲਾਂ ਜੁਲਾਈ ਨੂੰ ਹੋਇਆ ਅਠਾਰਾਂ 'ਚ, ਪੰਦਰਾਂ ਅੱਠ ਨੂੰ ਹੋਇਆ, ਫਿਰ ਗਿਆਰਾਂ ਦੋ ਉੱਨੀ ਨੂੰ ਹੋਇਆ, ਚੌਵੀ ਤਿੰਨ ਨੂੰ ਵੀਹ ਨੂੰ ਹੋਇਆ, ਸਤਾਰਾਂ ਚਾਰ ਦੋ ਹਜ਼ਾਰ ਵੀਹ ਦੇ ਵਿੱਚ ਫੇਰ ਹੋਇਆ, ਫਿਰ ਦਸ ਇੱਕ ਤੇਈ ਤੇ ਜਿਹੜੇ ਪੱਚੀ ਦੇ ਵਿੱਚ ਵੀ ਨਵੀਂ ਜਿਹੜੀ F I R under ਇੱਕ ਸੌ ਨੌਂ ਤਿੰਨ ਜਿਹੜਾ ਬੀ ਐਨ ਐਸ ਤੇ ਆਰਮਜ਼ ਐਕਟ ਦਾ ਪਰਚਾ ਹੈ, ਜਿਹਦੇ 'ਚ ਨਜਾਇਜ਼ ਹਥਿਆਰ ਵੀ ਅ, ਇਹਦੇ 'ਚ ਸ਼ੋਅ ਹੋਇਆ। ਔਰ ਇਸ ਤੋਂ ਇਲਾਵਾ ਡੀ ਡੀ ਆਰ ਦੇ ਵਿੱਚ ਇੱਕ ਸੌ ਦਸ ਦਾ ਕਲੰਦਰਾ ਵੀ ਇਹਦੇ ਖਿਲਾਫ ਹੈ।